ਲੁਧਿਆਣਾ ਤੋਂ ਬੀਜੇਪੀ ਉਮੀਦਵਾਰ ਰਵਨੀਤ ਸਿੰਘ ਬਿੱਟੂ ਨੂੰ ਪਿੰਡਾਂ ਚ ਪਾਰੀ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਕਿਸਾਨਾਂ ਨੇ ਬਿੱਟੂ ਨੂੰ ਕਾਲੀਆਂ ਚੰਡੀਆਂ ਦਿਖਾਉਣ ਦੀ ਚੇਤਾਵਨੀ ਵੀ ਦਿੱਤੀ ਕੁਝ ਪਿੰਡਾਂ ਚ ਕਿਸਾਨਾਂ ਨੇ ਐਲਾਨ ਕੀਤਾ ਕਿ ਉਹ ਭਾਜਪਾ ਦੇ ਬੂਥ ਨਹੀਂ ਲੱਗਣ ਦੇਣਗੇ ਕਿਸਾਨਾਂ ਦੇ ਇਸ ਹੁਸਸੇ ਤੋਂ ਰਵਨੀਤ ਬਿੱਟੂ ਕਾਫੀ ਪਰੇਸ਼ਾਨ ਨਜ਼ਰ ਆਏ ਨੇ ਜਿਹਾ ਰਵਨੀਤ ਬਿੱਟੂ ਨੇ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਕਿਸਾਨਾਂ ਨੂੰ ਕਿਹਾ ਕਿ ਉਹ ਹਰ ਸਮੇਂ ਕਿਸਾਨਾਂ ਦੇ ਨਾਲ ਖੜੀ ਨੇ ਉਹਨਾਂ ਹਰ ਪਿੰਡ ਵਿੱਚ ਗਰੰਟਾ ਬੰਧੀਆਂ ਨੇ ਕਦੇ ਵੀ ਕਿਸੇ ਵਿਰੁੱਧ ਝੂਠੀ ਸ਼ਿਕਾਇਤ ਦਰਜ ਨਹੀਂ ਕਰਵਾਈ ਫਿਰ ਵੀ ਕਿਸਾਨ ਉਹਨਾਂ ਦਾ ਵਿਰੋਧ ਕਿਉਂ ਕਰ ਰਹੇ ਨੇ ਰਵਨੀਤ ਬੇਟੂ ਨੇ ਕਿਹਾ ਕਿ ਕਿਸਾਨਾਂ ਨੂੰ ਆਪਣੀਆਂ ਮੰਗਾਂ ਸੰਬੰਧੀ ਉਹਨਾਂ ਨੂੰ ਮਿਲਣਾ ਚਾਹੀਦਾ ਹੈ ਰਵਨੀਤ ਬੇਟੂ ਨੇ ਕਿਹਾ ਕਿ ਕਿਸਾਨ ਅੰਦੋਲਨ ਦੌਰਾਨ ਉਹਨਾਂ ਨੇ ਪੂਰਾ ਸਾਲ ਉੱਥੇ ਫੁੱਟਪਾਥ ਤੇ ਤੰਬੂ ਲਾ ਕੇ ਬਿਤਾਇਆ ਜੀ ਹਾਂ ਦਿੱਲੀ ਦੇ ਵਿੱਚ ਉਹਨਾਂ ਨੇ ਕਿਹਾ ਕਿ ਫੁੱਟਪਾਥ ਤੇ ਤੰਬੂ ਲਾ ਕੇ ਮੈਂ ਪੂਰਾ ਸਾਲ ਬਿਤਾਇਆ ਉਹਨਾਂ ਨੇ ਆਪਣੇ ਬੱਚਿਆਂ ਦਾ ਜਨਮ ਦਿਨ ਤੱਕ ਉੱਥੇ ਹੀ ਕੇਕ ਕੱਟ ਕੇ ਮਨਾਇਆ ਬਿਟੂ ਨੇ ਕਿਸਾਨਾਂ ਨੂੰ ਕਿਹਾ ਕਿ ਉਹ ਕਿਸਾਨ ਅੰਦੋਲਨ ਚ ਉਨ੍ਹਾਂ ਵੱਲੋਂ ਦਿੱਤੇ ਗਏ ਸਹਿਯੋਗ ਨੂੰ ਦੇਖਦਿਆਂ ਹੀ ਮੋਦੀ ਮੂਰਦੇ ਨੇ ਉਹਨਾਂ ਕਿਹਾ ਕਿ ਕਿਸਾਨ ਅੰਦੋਲਨ ਦੇ ਸਮੇਂ ਪੰਜਾਬ 'ਚ ਕਾਂਗਰਸ ਦੀ ਸਰਕਾਰ ਸੀ ਉਸ ਸਮੇਂ ਨਾਤਾ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ ਕਿਸਾਨਾਂ ਦੀ ਹਾਲਤ ਦਾ ਪਤਾ ਸੀ ਤੇ ਨਾ ਹੀ ਉਸ ਵੇਲੇ ਦੀ ਮੌਜੂਦਾ ਸਰਕਾਰ ਨੇ ਕਿਸਾਨਾਂ ਦਾ ਸਾਥ ਦਿੱਤਾ ਰਵਨੀਤ ਬਿੱਟੂ ਨੇ ਕਿਹਾ ਕਿ ਉਹ ਪੇਂਡੂ ਖੇਤਰਾਂ ਦੇ ਵਿਕਾਸ ਦੇ ਲਈ ਹੀ ਭਾਜਪਾ ਚ ਸ਼ਾਮਲ ਹੋਏ ਨੇ ਪ੍ਰਧਾਨ ਮੰਤਰੀ ਮੋਦੀ ਹੀ ਪੰਜਾਬ ਦੇ ਪੇਂਡੂ ਖੇਤਰਾਂ 'ਚ ਵਿਕਾਸ ਕਰਾ ਸਕਦੇ ਨੇ ਰਵਨੀਤ ਬਿੱਟੂ ਨੇ ਅੱਗੇ ਕਿਹਾ ਕਿ ਅੱਜ ਮੋਦੀ ਨੇ ਯੂਪੀ ਅਤੇ ਬਿਹਾਰ ਵਰਗੇ ਰਾਜਾਂ ਨੂੰ ਤਰੱਕੀ ਦੇ ਰਾਹ ਤੇ ਲਿਆਤਾ ਹੈ ਤੇ ਨਰਿੰਦਰ ਮੋਦੀ ਨੇ ਹੀ ਕਰਤਾਰਪੁਰ ਲਾਂਘ ਖੁਲੇ ਅਸੀਂ ਇਸ ਵੇਲੇ ਪਿੰਡ ਮਕੰਦਪੁਰ ਜਾ ਰਹੇ ਆ ਪਰ ਮੈਂ ਸਾਰੇ ਆਪਣੇ ਇਲਾਕੇ ਵਾਲਿਆਂ ਨੂੰ ਲੁਧਿਆਣਾ ਲੋਕ ਸਭਾ ਦੇ ਪਿੰਡਾਂ ਚ ਮੈਂ ਇਹ ਗੱਲ ਕਹਿਣੀ ਚਾਹਨਾ ਵੀ ਸਾਨੂੰ ਕੁਝ ਜਿਹੜੇ ਕਿਸਾਨ ਜਥੇਬੰਦੀਆਂ ਆ ਲੁਧਿਆਣੇ ਦੇ ਨਹੀਂ ਉਹ ਜ਼ਰੂਰ ਗੱਲ ਕਰਨ ਜ਼ਰੂਰ ਆਪਣਾ ਮੈਮਾਂਡਮ ਦੇਣ ਪਰ ਅਸੀਂ ਇੰਨਾ ਕੁਛ ਆਪਣੇ ਪਿੰਡਾਂ ਲਈ ਆਪਣੇ ਲੁਧਿਆਣੇ ਦੇ ਮੇਰੇ ਹਲਕੇ ਲਈ 14ਵਾਂ 15ਵਾਂ ਵਿੱਤ ਕਮਿਸ਼ਨ ਦੇ ਅਸੀਂ ਕਰੋੜਾਂ ਰੁਪਈਆ ਚਾਹੇ ਮੈਂ ਆਪੋਜੀਸ਼ਨ ਦਾ ਐਮਪੀ ਸੀ ਕਰੋੜਾਂ ਰੁਪਈਆ ਜਿਹੜਾ ਪੈਸਾ ਹੈ ਉਹ ਹਰੇਕ ਪਿੰਡ-ਪਿੰਡ ਨੂੰ ਵੰਡਿਆ ਚਾਹੇ ਉਹ 14ਵੇਂ ਵਿੱਤ ਕਮਿਸ਼ਨ ਦਾ 15ਵੇਂ ਵਿੱਤ ਕਮਿਸ਼ਨ ਦਾ ਚਾਹੇ ਸੈਂਟਰ ਗਵਰਨਮੈਂਟ ਤੋਂ ਮਨਰੇਗਾ ਦਾ ਗਰੀਬ ਜ਼ਰੂਰਤਮੰਦ ਲੋਕਾਂ ਦਾ ਮਨਰੇਗਾ ਦਾ ਪੈਸਾ ਹੈ ਚਾਹੇ 6 6000 ਰੁਪਿਆ ਕਿਸਾਨ ਚਾਹੇ ਕਿੰਨਾ ਵੱਡੀ ਸਬਸਿਡੀ ਯੂਰੀਏ ਚ ਖਾਦਾਂ ਚ ਸੋਸਾਇਟੀਆਂ ਨੂੰ ਕਰੋੜਾਂ ਰੁਪਏ ਦਾ ਜਿਹੜਾ ਉਹ ਲਾਭ ਆ ਉਹ ਦਿੱਤਾ ਏ ਪਰ ਇਹ ਗੱਲ ਮੈਨੂੰ ਕੋਈ ਨਹੀਂ ਜੇ ਸਾਨੂੰ ਇਹ ਪਿੰਡਾਂ ਚ ਨਹੀਂ ਜਾਣ ਦਿੰਦੇ ਪਰ ਮੇਰੀ ਸਾਰੀ ਚਾਹੇ ਮੈਂ ਕਿਤੇ ਹੋਵਾਂ ਪਰ ਮੇਰੇ ਸਰਪੰਚ ਸਹਿਬਾਨ ਮੇਰੇ ਪੰਚ ਸਹਿਬਾਨ ਮੇਰੇ ਪਿੰਡਾਂ ਵਾਲੇ ਜਿਹੜੇ ਤਿੰਨ ਤਿੰਨ ਪੀੜੀਆਂ ਦਾ ਸਾਡਾ ਰਿਸ਼ਤਾ ਹੈ ਸਰਦਾਰ ਬਿਆਨ ਸਿੰਘ ਜੀ ਤੋਂ ਲੈ ਕੇ ਤੇਜ ਪ੍ਰਕਾਸ਼ ਜੀ ਤੋਂ ਲੈ ਕੇ ਹੁਣ ਮੈਂ ਦੋ ਵਾਰ ਤੁਹਾਡਾ ਐਮਪੀ ਰਿਆਂ ਮੈਨੂੰ ਦੱਸੋ ਮੈਂ ਕਿਸੇ ਪਿੰਡ ਚ ਕਿਸੇ ਤੇ ਕੋਈ ਅੱਜ ਤੱਕ 10 ਸਾਲ ਚ ਕੋਈ ਕਿਸੇ ਤੇ ਪਰਚਾ ਦਰਜ ਕਰਾਇਆ ਹੋਵੇ 10 ਸਾਲ ਦੇ ਵਿੱਚ ਮੈਂ ਕਿਸੇ ਦੀ ਕੋਈ ਜ਼ਮੀਨ ਦੱਬੀ ਹੋਵੇ 10 ਸਾਲ ਚ ਮੈਂ ਕਿਸੇ ਦੇ ਕੋਈ ਦਖਲ ਦਿੱਤਾ ਹੋਵੇ ਮੇਰਾ ਇੰਨਾ ਤਾਂ ਹੱਕ ਮੰਨਦਾ ਏ ਵੀ ਜੋ ਮੇਰੇ ਪਿੰਡਾਂ ਦੇ ਵਿੱਚ ਮੇਰੇ ਪਰਿਵਾਰ ਰਹਿੰਦੇ ਆ ਤੇ ਮੈਂ ਸਰਪੰਚ ਪੰਚ ਸਹਿਬਾਨਾਂ ਨੂੰ ਅਪੀਲ ਕਰਨਾ ਚਾਹੁੰਨਾ ਬੇਸ਼ੱਕ ਸਰਪੰਚ ਪੰਚ ਸਹਿਬਾਨ ਸਾਰੀ ਪੰਚਾਇਤ ਸਭ ਦੀ ਹੁੰਦੀ ਆ ਸਾਰੇ ਪਿੰਡ ਦੀ ਹੁੰਦੀ ਆ ਕਿਸੇ ਇਕੱਲੇ ਦੀ ਨਹੀਂ ਹੁੰਦੀ ਤੇ ਮੇਰਾ ਬਣਦਾ ਮੈਨੂੰ ਉਮੀਦ ਆ ਤੁਸੀਂ ਮੇਰਾ ਬਣਦਾ ਹਿੱਸਾ ਮੈਨੂੰ ਜ਼ਰੂਰ ਦਿਓਗੇ ਕਿਉਂਕਿ ਮੈਂ ਤੁਹਾਡਾ ਮਾਣ ਰੱਖਿਆ ਸਤਕਾਰ ਰੱਖਿਆ ਮੈਨੂੰ ਇਹ ਦੱਸੋ ਵੀ ਮੈਂ ਕਿਸੇ ਦੇ ਕਦੇ ਕੋਈ ਅਰਚਣ ਪਾਈ ਹੋਵੇ ਜਿੰਨਾ ਕੁਸ਼ਮੇ ਤੋਂ ਲਿਆ ਹੋਇਆ ਮੈਂ ਹਰ ਪਿੰਡ ਦੇ ਵਿੱਚ ਦਿੱਤਾ ਸਟੇਟ ਗਵਰਨਮੈਂਟ ਨੇ ਇੱਕ ਕਾਡੀ ਫੁੱਟੀ ਕਾਡੀ ਜਿਹੜੀ ਆ ਉਹ ਕਿਸੇ ਪਿੰਡ ਨੂੰ ਨਹੀਂ ਦਿੱਤੀ ਮੈਂ ਪਿਛਣੀਆਂ ਇਲੈਕਸ਼ਨਾਂ 'ਚ ਕਹਿੰਦਾ ਸੀ ਵੀ ਲੱਖਾਂ ਪੰਜਾ ਪੰਜਾ ਲੱਖ ਤੋ ਉੱਤੇ ਪੈਸਾ ਹਰ ਪਿੰਡ 'ਚ ਆਊਗਾ ਉਹ 15ਵੇਂ ਤੇ 14ਵੇਂ ਵਿੱਤ ਕਮਿਸ਼ਨ ਦਾ ਉਹ ਪੈਸਾ ਪਹੁੰਚਿਆ ਅੱਜ ਇਹ ਕੁਝ ਲੋਕ ਸਾਨੂੰ ਤੁਹਾਡੇ ਕੋਲ ਨਹੀਂ ਆਉਂਦਾ ਇਹ ਮੈਂ ਇਸ ਗੱਲ ਤੇ ਬੜਾ ਪਰੇਸ਼ਾਨ ਆ ਸਾਰਾ ਸ਼ਹਿਰ ਉਰੇ ਤਾਂ 7 ਸੀਟਾਂ ਪੈਂਦੀਆਂ ਏ ਜਿਹੜੀਆਂ ਸ਼ਹਿਰੀਆਂ ਗਿੱਲ ਵੀ ਜਿਹੜਾ ਸਾਡਾ ਉਹ ਵੀ ਸ਼ਹਿਰ ਆ ਛੇ ਸ਼ਹਿਰ ਦੀਆਂ ਬੀਜੇਪੀ 100% ਉਹ 7 ਸੀਟਾਂ ਦੇ ਜਿਤਰੀ ਆ ਕੋਈ ਮੁਕਾਬਲਾ ਨਹੀਂ ਕਿਸੇ ਨਾਲ ਪਰ ਜਿਹੜਾ ਕੁਝ ਕਰਨ ਅਸੀਂ ਆਏ ਆ ਇਸ ਕਰਕੇ ਬੀਜੇਪੀ ਚਾਹੇ ਵੀ ਜਿਹੜਾ ਇਹ ਕਿਸਾਨਾਂ ਦਾ ਇਹ ਜਿਹੜੀਆਂ ਗੋਲੀਆਂ ਇਹ ਕੰਧਾਂ ਬੜਾਈਆਂ ਹੋਈਆਂ ਉਹਨਾਂ ਨੂੰ ਤੋੜੀਏ ਤੇ ਸਵਾ ਸਾਲ ਮੈਂ ਆਪ ਮੇਰੇ ਭਰਾਵੋ ਤਾਨੂੰ ਯਾਦ ਹੋਣਾ ਸਵਾ ਸਾਲ ਮੈਂ ਆਪ ਫੁੱਟਪਾਥ ਤੇ ਬੈਠਾ ਰਿਹਾ ਜੰਤਰ ਮੰਤਰ ਬੈਠਾ ਰਿਹਾ ਜਦੋਂ ਕਿ ਬੀਜੇਪੀ ਉਸ ਵੇਲੇ ਸਰਕਾਰ ਤੇ ਉਹਨਾਂ ਦੀ ਦਿੱਲੀ ਪੁਲਿਸ ਦੇਖਦੀ ਸੀ ਕੈਮਰੇ ਲਾ ਲਾ ਵੀ ਇਹ ਕਿਤੇ ਰਾਤ ਨੂੰ ਰਿਓ ਨਿਕਲਤਾ ਨਹੀਂ ਜਾਂਦਾ ਵੀ ਉਦੋਂ ਹੀ ਚੱਲਣਾ ਤੇ ਖਬਰਾਂ ਚਲਾਈਏ ਸਵਾ ਸਾਲ ਮੈਂ ਉੱਥੇ ਨਵਾਂ ਸਾਲ ਹੋਵੇ ਗੁਰਪੁਰਬ ਹੋਵੇ ਆਪਣਾ ਜਨਮ ਦਿਨ ਹੋਵੇ ਬੱਚੇ ਦਾ ਜਨਮ ਦਿਨ ਹੋਵੇ ਮੈਂ ਬਿਟਾ ਕੇ ਉੱਥੇ ਕੇਕ ਕੱਟਦਾ ਰਿਹਾ ਸਵਾ ਸਾਲ ਮੈਂ ਘਰੇ ਨਹੀਂ ਗਿਆ ਮਰੇ ਤਾਂ ਕਿੱਥੇ ਆਉਣਾ ਸੀ ਪਰ ਉਹ ਮੇਰਾ ਤੁਸੀਂ ਥੋੜਾ ਬਹੁਤਾ ਮੇਰਾ ਉਸ ਗੱਲ ਦਾ ਮੁੱਲ ਤਾਂ ਮੋੜੋ ਕਿਹੜਾ ਮੈਂਬਰ ਪਾਰਲੀਮੈਂਟਾ ਚਾਹੇ ਕਾਂਗਰਸ ਪਾਰਟੀ ਦੇ ਜਿਹੜੇ ਅੱਜ ਵੋਟਾਂ ਮੰਗਦੇ ਫਿਰਦੇ ਆ ਇਹ ਇੱਕ ਦਿਨ ਮੇਰੇ ਕਿਸਾਨ ਵੀਰੋ ਮੇਰੇ ਮਜ਼ਦੂਰ ਵੀਰੋ ਇੱਕ ਦਿਨ ਇਹ ਚਾਹੇ ਆਮ ਆਦਮੀ ਦਾ ਕੈਂਡੀਡੇਟ ਚਾਹੇ ਇਹਨਾਂ ਦੇ ਐਮਐਲਏ ਨੇ ਚਾਹੇ ਕਾਂਗਰਸ ਪਾਰਟੀ ਦਾ ਕੈਂਡੀਡੇਟ ਆ ਤੁਸੀਂ ਮੈਨੂੰ ਜਵਾਬ ਦਿਓ ਮੈਨੂੰ ਅੱਜ ਇਸ ਗੱਲ ਦਾ ਦੁੱਖ ਆ ਵੇ ਇਹ ਲੋਕ ਤੁਹਾਡੇ ਲਈ ਇੱਕ ਕਿਹਨਾਂ ਨੇ ਨਾਰਾ ਵੀ ਮਾਰਿਆ ਇਹ ਇੱਕ ਦਿਨ ਤੁਹਾਡੇ ਖਾਤਰ ਕਿਸੇ ਧੁੱਪ ਦੇ ਵਿੱਚ ਬੈਠੇ ਕਿਸੇ ਸੜਕ ਤੇ ਬੈਠੇ ਹਜੇ ਕਿ ਕਿਸਾਨ ਯੂਨੀਅਨਾਂ ਨੇ ਇਹ ਗੱਲ ਕਿਹਾ ਸੀ ਵੀ ਤਿੰਨ ਸੜਕਾਂ ਸੀ ਰੋਕੀਆਂ ਚੌਥੀ ਸੜਕ ਕੋਈ ਪਾਰਟੀ ਵੀ ਰੋਕ ਸਕਦੀ ਆ ਅੱਜ ਦੇ ਜਿਹੜੇ ਹੁਕਮਰਾਨ ਨੇ ਇਹਨਾਂ ਦਾ ਕੋਈ 92 ਐਮਐਲਏ ਚੋਂ ਕੋਈ ਗਿਆ ਹੋਵੇ ਇਹਨਾਂ ਦੇ ਰਾਜ ਸਭਾ ਦੇ ਐਮਪੀ ਨੇ ਸੱਤ ਇਹਨਾਂ ਚੋਂ ਕੋਈ ਗਿਆ ਹੋਵੇ ਕਾਂਗਰਸ ਪਾਰਟੀ ਦੇ ਅੱਜ 18 ਐਮਐਲਏ ਨੇ ਉਸ ਵੇਲੇ ਸਰਕਾਰ ਸੀ ਕਿਹੜਾ ਇਹਨਾਂ ਦਾ ਕੈਬਨਿਟ ਮੰਤਰੀ ਜਾਂ ਇਹਨਾਂ ਦਾ ਕੋਈ ਵੀ ਲੀਡਰ ਗਿਆ ਅੱਜ ਵੀ ਦੱਸ ਦਿਓ ਮੈਨੂੰ ਅੱਜ ਵੀ ਬੈਠੇ ਆ ਸ਼ੰਭੂ ਇਹਨਾਂ ਦੇ ਵਿੱਚੋਂ ਕੌਣ ਇੱਕ ਵੀ ਪਾਰਟੀ ਉਹਨਾਂ ਦੇ ਵਿੱਚ ਕੋਈ ਰੋਲ ਅਦਾ ਕੀਤਾ ਮੈਂ ਆ ਇਕੱਲਾ ਜਿਹੜਾ ਕਿ ਇਹ ਮੈਨੂੰ ਮਾਣ ਵੀ ਆ ਉਸ ਤੋਂ ਬਾਅਦ ਚਾਹੇ ਰਾਸ਼ਟਰਪਤੀ ਦੇ ਮੂਰੇ ਚਾਹੇ ਪ੍ਰਾਈਮ ਮਿਨਿਸਟਰ ਦੇ ਮੂਰੇ ਮੈਂ ਇਕੱਲੇ ਨੇ ਆਵਾਜ਼ ਚੱਕੀ ਇਕੱਲੇ ਬੰਦੇ ਨੇ ਸਭ ਤੋਂ ਪਹਿਲਾਂ ਜਦੋਂ ਹਰਸਿਮਰਤ ਕੌਰ ਨੇ ਬਿੱਲ ਬਣਾਇਆ ਅਕਾਲੀ ਦਲ ਨੇ ਇਹ ਤਾਂ ਭਾਜੀਪੀ ਨੂੰ ਤਾਂ ਪ੍ਰਸਾਗਤ ਆ ਇਹਨਾਂ ਨਹੀਂ ਤੇ ਹੁਣ ਸਾਡੇ ਅਰਗੇ ਲੋਕ ਜਿਹੜੇ ਪੰਜਾਬ ਨੂੰ ਜਾਣਦੇ ਆ ਪੰਜਾਬ ਦੇ ਪਿੰਡਾਂ ਨੂੰ ਜਾਣਦੇ ਆ ਐਮਪੀ ਤੁਸੀਂ ਮੈਨੂੰ ਪਹਿਲਾਂ ਵੀ ਬਣਾਉਂਦੇ ਸੀ ਪਰ ਅੱਜ ਬਦਲਣਾ ਆਪਾਂ ਬਦਲਣਾ ਇੱਕੋ ਮਾਡਲ ਡਵੈਲਪਮੈਂਟ ਦਾ ਲੈ ਕੇ ਆਉਣਾ ਪਿੰਡਾਂ ਦੇ ਵਿੱਚ ਪਾਣੀ ਉਹ 5-5 ਫੁੱਟ ਥੱਲੇ ਜਾ ਰਿਹਾ ਜ਼ਹਿਰੀਲਾ ਹੋ ਰਿਹਾ ਫਸਲਾਂ ਸਾਡੀਆਂ ਖਰਾਬ ਹੋ ਗਈਆਂ ਭਾ ਝਾੜ ਸਾਡੇ ਘਟ ਕੱਟ ਗਏ ਅੱਜ ਸਾਡੇ ਬੱਚਿਆਂ ਦਾ ਸਾਰੇ ਖਾਲੀ ਹੋ ਗਏ ਜਿਹਦੇ ਕੋਲ 30 ਲੱਖ 25 ਲੱਖ ਲੈਣ ਦੀ ਸ਼ਮਤਾ ਕਿਤੋਂ ਵਿਚਾਰਾ ਲੈ ਕੇ ਆਪਣੇ ਬੱਚਿਆਂ ਨੂੰ ਭੇਜ ਰਿਹਾ ਜਿਹੜਾ ਗਰੀਬ ਆ ਔਰੇ ਰਹਿ ਗਿਆ ਉਹ ਚਿੱਟੇ ਦੀ ਮਾਰ ਚੱਲ ਰਿਹਾ ਕਿਉਂ ਆਪਾਂ ਯੂਪੀ ਬਿਹਾਰ ਵਰਗੇ ਸੂਬੇ ਜਦੋਂ ਮੈਂ ਦਿੱਲੀ ਚ ਦੇਖਦਾ ਸੀ ਯੂਪੀ ਬਿਹਾਰ ਵਰਗੇ ਸੂਬੇ ਜਿਹੜੇ ਧਰਤੀ ਤੇ ਡਿਗੇ ਪਏ ਸੀ ਅੱਜ ਉਹ ਮੋਦੀ ਦੀ ਸਰਕਾਰ ਕਰਕੇ ਉੱਤੇ ਚੱਕੇ ਗਏ ਅੱਜ ਪੰਜਾਬ ਜਿਹੜਾ ਉੱਤੇ ਬੈਠਾ ਸੀ ਇੱਥੇ ਮਾੜੀਆਂ ਸਰਕਾਰਾਂ ਨੇ ਅੱਜ ਪੰਜਾਬ ਧਰਤੀ ਤੇ ਸਟਿਆ ਪਿਆ ਨਾਲੇ ਮੋਦੀ ਜੀ ਦੀ ਗੱਲ ਕਰਦੇ ਆਂ ਰਾਮ ਮੰਦਰ ਦੀ ਗੱਲ ਕਰਦੇ ਆਂ ਤੇ ਆਪਾਂ ਰਾਮ ਮੰਦਰ ਦੀ ਗੱਲ ਤੱਕ ਕਰਦੇ ਆਂ ਪਰ ਆਪਾਂ ਨਾਲ ਜਿਨੇ ਕਰਤਾਰਪੁਰ ਸਾਹਿਬ ਲੰਘਾ ਜਦੋਂ ਆਪਾਂ ਹਰ ਪਿੰਡ 'ਚ ਹਰ ਸ਼ਹਿਰ 'ਚ ਅਰਦਾਸ ਕਰਦੇ ਸੀ ਅਰਦਾਸ ਕਰਦੇ ਸੀ ਵੀ ਹੇ ਮਾਰੇ ਗੁਰੂ ਮਹਾਰਾਜ ਸਾਡੇ ਵਿਛੜੇ ਹੋਏ ਗੁਰੂ ਧਾਮ ਦੇ ਦਰਸ਼ਨ ਦیدار ਉਦੋਂ ਮੋਦੀ ਤੇ ਕਿਰਪਾ ਹੋਈ ਗੁਰੂ ਨਾਨਕ ਦੇਵ ਜੀ ਦੀ ਅੱਜ ਕਰਤਾਰਪੁਰ ਸਾਹਿਬ ਲੰਘਾ ਖੁੱਲਾ ਏ ਅੱਗੇ ਆਪਾਂ ਦੂਰਬੀਨਾ ਨਾਲ ਡੇਰਾ ਬਾਬਾ ਨਾਨਕ ਤੋਂ ਦੇਖਦੇ ਸੀ ਅੱਜ ਕਰਤਾਰਪੁਰ ਸਾਹਿਬ ਕੋਰੀਡੋਰ ਸਵੇਰੇ ਜਾਓ ਸ਼ਾਮ ਨੂੰ ਮੱਥਾ ਟੇਕ ਕੇ ਜਿਹੜਾ ਉਹ ਵਾਪਸ ਆ ਜਾਓ ਜੇ ਆਪਾਂ ਅੱਜ ਗੱਲ ਕਰੀਏ ਅਸੀਂ ਜਾਂਦੀ ਹਿਮਕੁੰਡ ਸਾਹਿਬ ਜਿਹੜੇ ਬਰਫੀਲੇ ਇਲਾਕੇ ਬੜੀ ਔਖੀ ਚੜਾਈ ਅੱਜ ਉੱਥੇ ਕੇਵਲ ਜਿਹੜੀ ਤਾਰਨ ਤੇ ਉੱਤੇ ਬੈਠੋ ਤੇ ਕੇਵਲ ਜਾਂਦੀ ਆ ਉਹਦੇ ਨਾਲ ਜਲਦੀ ਤੋਂ ਜਲਦੀ ਅੱਧੇ ਘੰਟੇ ਚ ਦਰਸ਼ਨ ਕਰਕੇ ਹਿਮਕੁੰਡ ਸਾਹਿਬ ਦੇ ਵਾਪਸ ਆ ਜਾਓ ਸਾਡੇ ਸ਼ਹਿਬਜ਼ਾਦਿਆਂ ਦਾ ਮਨਮੋਹਨ ਸਿੰਘ ਵੀ ਪ੍ਰਧਾਨ ਮੰਤਰੀ ਰਏ ਕਿਸੇ ਨੂੰ ਯਾਦ ਸੀ ਬਈ ਸਭ ਤੋਂ ਵੱਡੀ ਕੁਰਬਾਨੀ ਸਾਡੇ ਚਾਰ ਸ਼ਹਿਬਜ਼ਾਦਿਆਂ ਦੀ ਆ ਵੀਰ ਬਾਲ ਦਿਵਸ ਅੱਜ ਹਰ ਦੇਸ਼ ਦੇ ਉਹ ਦਿਨ ਸਕੂਲ ਚ ਹਰ ਕਾਲਜ ਹਰ ਬੱਚੇ ਤੋਂ ਕੰਪੀਟੀਸ਼ਨ ਹੁੰਦਾ ਵੀ ਉਹਨਾਂ ਦੇ ਤਸਵੀਰਾਂ ਬਣਾਓ ਵੀ ਅੱਗੇ ਪੀੜ੍ਹੀ ਉਹਨਾਂ ਦੇ ਜ਼ਿਹਨ ਚ ਰਵੇ ਵੀ ਸ਼ਹਿਬਜ਼ਾਦਿਆਂ ਦੀ ਕਿਹ ਹੈ ਜੀ ਪਿਕਚਰ ਸੀ ਸ਼ਕਲ ਸੀ ਅੱਜ ਤੁਸੀਂ ਇਹ ਕਰਨ ਕੀ ਲੱਗੇ ਹੋਏ ਹੋ ਸਰਕਾਰ ਜਿਹੜੀ ਆ ਉਹ ਫੈਸਲਾ ਪਹਿਲਾਂ ਯੂਪੀ ਬਿਹਾਰ ਰਾਜਸਥਾਨ ਗੁਜਰਾਤ ਪਹਿਲਾਂ ਹੀ ਫੈਸਲਾ ਕਰ ਦਿੰਦਾ ਹੈ ਵੀ ਭਾਜਪੀ ਦੀ ਸਰਕਾਰ ਸਰਕਾਰ ਮੋਦੀ ਜੀ ਦੀ ਬਣਨੀ ਆ ਤੇ ਆਪਾਂ ਪੰਜਾਬ ਵਾਲੇ ਇਧਰ ਵੀ ਬਾਰਡਰ ਆ ਇਧਰ ਵੀ ਕੰਧਾਂ ਖੜਾ ਖੜੀਆਂ ਕਰਤੀਆਂ ਇਹ ਲੀਡਰਾਂ ਨੇ ਉਸ ਵੇਲੇ ਵੀ ਜਿੱਦ ਕੀਤੀ ਉਸ ਵੇਲੇ ਵੀ ਜਿੱਦ ਕੀਤੀ 700 ਲੋਕ ਕਿਸਾਨ ਜਦੋਂ ਮੈਂ ਵੀ ਧਰਨੇ ਤੇ ਬੈਠਾ ਸੀ ਸ਼ਹੀਦ ਹੋ ਗਏ ਹੁਣ ਫੇਰ ਇੱਕ ਨੌਜਵਾਨ ਤੇ ਗੋਲੀ ਨਾਲ ਸ਼ਹੀਦ ਹੋ ਗਿਆ ਇਹ ਲੀਡਰ ਜਿਹੜੇ ਨੇ ਇਹਨਾਂ ਦੀਆਂ ਸਰਕਾਰਾਂ ਨੇ ਇਹਨਾਂ ਦੀਆਂ ਸਰਕਾਰਾਂ ਰਹੀਆਂ ਪੰਜਾਬ 'ਚ ਇਹਨਾਂ ਦੇ ਕਿਉਂ ਨਹੀਂ ਕੋਈ ਕਦੇ ਗੋਲੀ ਵੱਜੀ ਇਹਨਾਂ ਦਾ ਕੋਈ ਬੱਚਾ ਕਿਉਂ ਨਹੀਂ ਉੱਥੇ ਜਾ ਕੇ ਧਰਨੇ ਤੇ ਬੈਠਾ ਇਹ ਆਪ ਇਹਨਾਂ ਦੀਆਂ ਘਰ ਵਾਲੀਆਂ ਜਾਂ ਆਪ ਕਿਉਂ ਨਹੀਂ ਧਰਨੇ ਤੇ ਬੈਠੇ ਜਿਹੜੇ ਤੁਹਾਡੇ ਕੋਲ ਪਿੰਡ-ਪਿੰਡ ਇਹ ਵੋਟਾਂ ਮੰਗਦੇ ਆ ਇਹਨਾਂ ਨੂੰ ਸਵਾਲ ਕਿਉਂ ਨਹੀਂ ਕਰਦੇ ਵੀ ਤੁਸੀਂ ਪਾਈ ਦੱਸੋ ਕਿਸਾਨਾਂ ਲਈ ਕੀਤਾ ਅੱਜ ਵੋਟਾਂ ਮੰਗਣ ਆ ਗਏ ਦੱਸੋ ਕਾਂਗਰਸ ਪਾਰਟੀ ਨੇ ਵੀ ਕੀ ਕੀਤਾ ਏ ਕੀ ਕੀਤਾ ਆਮ ਆਦਮੀ ਪਾਰਟੀ ਨੇ ਅੱਜ ਧਰਨੇ ਤੇ ਕਿਸਾਨ ਬੈਠੇ ਆ ਮੇਰੇ ਅਰਗੇ ਸਵਾ ਸਵਾ ਸਾਲ ਤੁਹਾਡੇ ਬੈਠੇ ਆ ਨਾਲ ਤਪਦੀਆਂ ਧੁੱਪਾਂ ਚ ਤਪਦੇ ਮੀਂਹ ਚ ਉਥੇ ਕੋਵਿਡ ਦੇ ਵਿੱਚ ਤਾਂ ਮੈਂ ਇੰਨੀ ਕਿ ਜਗਤ ਮੰਤਰ ਮੰਤਰ ਬੈਠਾ ਸੀ ਕੋਈ ਅੰਤਰ ਨਹੀਂ ਕੋਈ ਤੁਸੀਂ ਫਰਕ ਨਹੀਂ ਰੱਖਣਾ ਜਿਹੜੇ ਬੰਦੇ ਕਦੇ ਘਰੋਂ ਨਹੀਂ ਨਿਕਲੇ ਉਸ ਵੇਲੇ ਅੰਦਰ ਬੜੇ ਬੈਠੇ ਸੀ ਤੇ ਅੱਜ ਉਹ ਪਿੰਡਾਂ 'ਚ ਟਾਰਾਂ ਦਿੰਦੇ ਫਿਰਦੇ ਆ ਵੋਟਾਂ ਮੰਗਦੇ ਫਿਰਦੇ ਆ ਜਿਹੜੇ ਤੁਹਾਡੇ ਪਿੱਛੇ ਤੁਹਾਡੇ ਨਾਲ ਮਰੇ ਨੇ ਤੁਸੀਂ ਇੱਕੋ ਗੱਲ 'ਚ ਇੱਕੋ 'ਚ ਉਹਨੂੰ ਤੋਲੀ ਜਾਂਦੇ ਹੋ ਇਸ ਕਰਕੇ ਮੇਰੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਆ ਦਿਲ ਦੁੱਖਿਆ ਅੱਜ ਮੇਰਾ ਵੀ ਤੁਸੀਂ ਉਹ ਲੋਕਾਂ ਦੇ ਸਵਾਗਤ ਕਰਦੇ ਹੋ ਜਿਨ੍ਹਾਂ ਨੇ ਧੋਖਾ ਕੀਤਾ ਜਿਨ੍ਹਾਂ ਨੇ ਹਮੇਸ਼ਾ ਮਾੜੀ ਸੋਚ ਸੋਚੀ ਇੱਕ ਵੀ ਉਹਨਾਂ ਦਾ ਲੀਡਰ ਦੱਸ ਦੋ ਮੈਨੂੰ ਚਾਹੇ ਕੋਈ ਉਹਨਾਂ ਦਾ ਪ੍ਰਧਾਨ ਹੋਵੇ ਕਾਂਗਰਸ ਪਾਰਟੀ ਦਾ ਚਾਹੇ ਕੋਈ ਸੀਐਲਪੀ ਲੀਡਰ ਹੋਵੇ ਚਾਹੇ ਮੁੱਖ ਮੰਤਰੀ ਹੋਵੇ ਲਾ ਕੇ ਗਾਣੇ ਉੱਚੀ ਉੱਚੀ ਉੱਥੇ ਵੋਟਾਂ ਮੰਗਦੇ ਫਿਰਦੇ ਆ ਸਪੀਕਰ ਲਾ ਕੇ ਪਰ ਤੁਸੀਂ ਸਿਰਫ ਮੇਰੇ ਵਰਗੇ ਲੋਕ ਨੇ ਜਿਨ੍ਹਾਂ ਨੇ ਆਪਣੀ ਜਾਨ ਤਲੀ ਤੇ ਧਰ ਕੇ ਉੱਥੇ ਤੁਹਾਡੇ ਨਾਲ ਬੈਠਾ ਅੱਜ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਕਿਉਂ ਤੁਸੀਂ ਇਹ ਫਰਕ ਕਿਉਂ ਕਰ ਰਹੇ ਹੋ ਅਮਨ ਸ਼ਾਂਤੀ ਲਿਆਉਣ ਵਾਲੇ ਸਰਦਾਰ ਬਿਆਨ ਸਿੰਘ ਜੀ ਆਹ ਹਲਕਾ ਉਹਨਾਂ ਦਾ ਏ ਲੁਧਿਆਣਾ ਅੱਪਕ ਉਹ ਰਿਸ਼ਤੇਤ ਭੁੱਲੀ ਜਾ ਰਹੇ ਆ ਇਹਨਾਂ ਨੂੰ ਕੀ ਕਰਾਂਗੇ ਜਿਹੜੇ ਬਾਹਰੀ ਲੋਕ ਆਏ ਆ ਤੁਸੀਂ ਜਾਣਦੇ ਹੋ ਇਹਨਾਂ ਨੂੰ ਇਹ ਕਿੱਥੋਂ ਆਏ ਆ ਇਹ ਤੁਹਾਡੇ ਚ ਰਹਿਣਗੇ ਰਹਿਣਾ ਆਪਾਂ ਇਹ ਉਰੇ ਰਿਸ਼ਤਾ ਆਪਣਾ ਏ ਰਿਸ਼ਤੇਦਾਰੀਆਂ ਆਪਣੀਆਂ ਏ ਅੱਜ ਮੈਂ ਥੋੜਾ ਇਸ ਗੱਲ ਨਾਲ ਭਾਵਕ ਹੋਇਆ ਦੇਖ ਕੇ ਵੀ ਇੰਨਾ ਕੁਝ ਕਰਿਆ ਆ ਆ ਪਿੰਡਾਂ ਦੇ ਵਿੱਚ ਨੁਹਾਰ ਬਦਲੀ ਅੱਜ ਪੈਸੇ ਤੇ ਪੈਸਾ ਜੇ ਕੋਈ ਕਿਸੇ ਪਿੰਡ 'ਚ ਮੈਨੂੰ ਪੰਚਾਇਤ ਇੱਕ ਵੀ ਪੰਚਾਇਤ ਮੈਨੂੰ ਕਹਦੇ ਪਿੰਡ ਦੀ ਵੀ ਜੇ ਕੋਈ ਸੂਬੇ ਵੱਲੋਂ ਪੈਸਾ ਆਇਆ ਹੋਵੇ ਜੋ ਫੰਡ ਆਇਆ ਉਹ ਸਿਰਫ ਸੈਂਟਰ ਦੀਆਂ ਸਕੀਮਾਂ ਨਾ ਆਇਆ ਅੱਜ ਤੁਹਾਡੇ ਕਾਰਡ ਕੱਟ ਤੇ ਹਜ਼ਾਰਾਂ ਦੀ ਗਿਣਤੀ 'ਚ ਆਪਾਂ ਉਹ ਗੱਲ ਨਹੀਂ ਕਰ ਰਹੇ ਅੱਜ ਕਿਹਨੂੰ ਹਜ਼ਾਰ-ਹਜ਼ਾਰ ਰੁਪਈਆ ਮਿਲ ਗਿਆ ਸਾਡੀਆਂ ਮਾਮਾ ਭੈਣਾਂ ਨੂੰ ਝੂਠ ਬੋਲ ਕੇ ਵੀ ਆ ਚੱਕੋ ਜੀ ਹਜ਼ਾਰ-ਹਜ਼ਾਰ ਰੁਪਈਆ ਤੁਹਾਨੂੰ ਦਵਾਂਗੇ ਤੇ ਆ ਲੋ ਅੱਜ 25-25 ਮਹੀਨੇ ਹੋ ਗਏ ਕੱਲੀ-ਕੱਲੀ ਮੇਰੀ ਮਾਂ ਤੇ ਭੈਣ ਦਾ 25-25 ਹਜ਼ਾਰ ਰੁਪਈਆ ਬਕਾਇਆ ਇਹਨਾਂ ਵੱਲ ਅੱਜ ਇੱਕ ਕਿਸੇ ਬਜ਼ੁਰਗ ਨੂੰ 1500 ਦੇ 2500 ਪੈਨਸ਼ਨ ਕਹੀ ਸੀ ਉਹਨਾਂ ਦਾ ਹਜ਼ਾਰ-ਹਜ਼ਾਰ ਬਕਾਇਆ ਇੱਕ-ਇੱਕ ਘਰ ਦਾ ਇੱਕ-ਇੱਕ ਲੱਖ ਰੁਪਈਆ ਬਣਦਾ ਏ ਆਮ ਆਦਮੀ ਪਾਰਟੀ ਵੱਲ ਜਿਹੜਾ ਇਹਨਾਂ ਨੂੰ ਸਵਾਲ ਤੁਹਾਨੂੰ ਕਰਨੇ ਬਣਦੇ ਆ ਪਰ ਕੋਈ ਨਹੀਂ ਕੱਲੀ ਆ ਕੇ ਮੀਟਿੰਗਾਂ ਕਰਕੇ ਰਾਮ ਨਾਲ ਆਪਣਾ ਚਲੇ ਜਾਂਦੇ ਆ ਇੱਕ ਵਾਰ ਬੇਫਕੂ ਬਣਾ ਲਿਆ ਦੋ ਵਾਰ ਬੇਫਕੂ ਬਣਾ ਲਿਆ ਮੋਦੀ ਚਾਹੇ ਕੁਝ ਵੀ ਆ ਅੱਜ ਉਹਦੇ ਕੋਲ ਸੱਤਾ ਹੈ ਉਹਦੇ ਕੋਲ ਸਰਕਾਰ ਆ ਤਾਕਤ ਅੱਜ ਜੇ ਤੁਹਾਨੂੰ ਵੀ ਮੈਨੂੰ ਵੀ ਕੋਈ ਮੁੱਖ ਮੰਤਰੀ ਬਣਾ ਦੇ ਉਹ ਪੰਜਾਬ 'ਚ ਕੋਈ ਕੁਝ ਨਹੀਂ ਕਰ ਸਕਦਾ ਕਿਉਂ ਕਿ ਪੰਜਾਬ ਕੋਲ ਤਾਂ ਥੇਲਾ ਨਹੀਂਗਾ ਕੁਝ ਕਰਨ ਨੂੰ ਕਿੱਥੋਂ ਕਰ ਦੇਣਗੇ ਉਹ ਪਿੰਡਾਂ ਦੀ ਡਿਵੈਲਪਮੈਂਟ ਜੇ ਪੈਸਾ ਲੈ ਕੇ ਆਉਣਾ ਉਹ ਮੋਦੀ ਤੋਂ ਲੈ ਕੇ ਆਉਣਾ ਮਤਲਬ ਸੈਂਟਰ ਗਵਰਨਮੈਂਟ ਤੋਂ ਲੈ ਕੇ ਆਉਣਾ ਆਮ ਆਦਮੀ ਪਾਰਟੀ ਕੋਲ 15 ਸੀਟਾਂ ਚ ਲੜ ਰਹੀ ਆ ਤੇ ਨਾਲੇ ਇਹ ਇੰਨਾ ਇੰਨਾ ਇਹ ਧੋਖਾ ਦੇ ਰਹੇ ਨੇ ਇਸ ਤਰੀਕੇ ਨਾਲ ਇਹ ਗਮਰਾਹ ਕਰ ਰਹੇ ਨੇ ਪਿੱਛੇ ਮੁੜ ਲੋ ਤੁਸੀਂ ਉਧਰ ਅਚਾ ਉਹ ਪ੍ਰੋਗਰਾਮ ਉੱਥੇ ਹੀ ਆ ਰੋਕ ਲੋ ਰੋਕ ਲੋ ਪ੍ਰੋਗਰਾਮ 'ਚ ਚੱਲੋ ਪ੍ਰੋਗਰਾਮ ਤੇ ਚੱਲੋ ਦੇਖੋ ਇਸ ਤਰੀਕੇ ਨਾਲ ਹਰ ਪਿੰਡ 'ਚ ਇਹ ਐਸਜੀ ਦਿੱਕਤ ਆ ਜਿਹੜੀ ਉਹ ਖੜੀ ਕਰ ਰਹੇ ਆ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ